Thank you ਬੇਟਾ, ਸਿਟ ਡਾਊਨ ਪਲੀਜ਼। ਪਿਆਰੇ ਬੱਚਿਓ, ਅੱਜ ਆਪਣੇ ਵਿਚਕਾਰ ਜੱਸੀ ਸੋਨੀਆ ਵਾਲੇ ਜੀ, ਚੇਅਰਮੈਨ ਡਿਸਟ੍ਰਿਕਟ ਪਲੈਨਿੰਗ ਬੋਰਡ ਪਟਿਆਲਾ ਸਾਡੇ ਵਿੱਚ ਪਹੁੰਚੇ ਨੇ। ਡਿਸਟ੍ਰਿਕਟ ਪਲੈਨਿੰਗ ਬੋਰਡ ਇੱਕ ਬਾਡੀ ਆ ਜਿਹੜੀ ਕਿ ਆਉਣ ਵਾਲੀ ਡਿਵੈਲਪਮੈਂਟ ਦੀ ਸਾਡੇ ਡਿਸਟ੍ਰਿਕਟ ਦੀ ਰੂਪਰੇਖਾ ਤਿਆਰ ਕਰਦੀ ਆ। ਸੀਐਮ ਸਾਹਿਬ ਨੂੰ ਅੱਗੇ ਜਾ ਕੇ ਰਿਪੋਰਟ ਜਿਹੜੀ ਪੇਸ਼ ਕਰਨੀ ਹੁੰਦੀ ਆ, ਚੇਅਰਮੈਨ ਸਾਹਿਬ ਨੇ ਕਰਨੀ ਹੁੰਦੀ ਆ। ਉਹਦੇ ਤਹਿਤ ਲੜੀ ਦੇ ਵਿੱਚ ਆਪਣੇ ਤੁਹਾਡੇ ਬੱਚਿਆਂ ਨੂੰ ਸਕੂਲ ਦੇ ਨੂੰ ਮਿਲਣ ਵਾਸਤੇ ਤੇ ਸਟਾਫ ਨੂੰ ਮਿਲਣ ਵਾਸਤੇ, ਸਕੂਲ ਦੀਆਂ ਦਿੱਕਤਾਂ ਪ੍ਰਤੀ ਵੀ ਕੀ ਫੰਡ ਕ੍ਰੀਏਟ ਕਰਨਾ, ਕੀ ਕਰਨਾ, ਉਹਦੇ ਵਾਸਤੇ ਕਰਨ ਆਏ ਨੇ। ਇਸ ਕਰਕੇ ਅੱਜ ਤੁਹਾਨੂੰ ਸਪੈਸ਼ਲ ਮਿਲਣਾ ਨੇ ਤੇ ਆਪਾਂ ਸਾਰਿਆਂ ਨੇ ਤਾੜੀ ਮਾਰ ਕੇ ਉਹਦਾ ਸਵਾਗਤ ਕਰਨਾ। ਬਹੁਤ ਧੰਨਵਾਦ।
ਹਾਂਜੀ ਬੇਟਾ, ਠੀਕ ਹੋ ਸਾਰੇ? ਕਿਵੇਂ ਚੱਲਦੀ ਹੈ ਪੜ੍ਹਾਈ ਆਪਣੀ ਸਾਰਿਆਂ ਦੀ? ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਤਾਂ ਨਹੀਂ? ਕੀ ਆਉਂਦੀ ਦੱਸ ਦਿਓ। ਵਧੀਆ ਹੈ ਸਾਰਾ ਕੁਝ ਚੱਲਦਾ? ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਖੇਡ ਵੱਲ ਧਿਆਨ ਦਿੰਦੇ ਹੋ? ਕੀ ਗੇਮ ਖੇਡਦੇ ਹੋ? ਖੋ ਖੋ। ਸਾਰੇ ਖੇਡਦੇ ਹੋ ਕਿ ਵੈਸੇ ਕਹਿ ਰਹੇ ਹੋ? ਚਲੋ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਬੇਟਾ ਖੇਡਾਂ ਵੀ ਬਹੁਤ ਜ਼ਰੂਰੀ ਨੇ, ਕਿਉਂਕਿ ਜਿੱਥੇ ਸਾਨੂੰ ਪੜ੍ਹਾਈ ਦੇ ਨਾਲ ਗਿਆਨ ਮਿਲਦਾ ਅੱਗੇ ਵਧਣ ਲਈ, ਤਾਂ ਉੱਥੇ ਹੀ ਖੇਡਾਂ ਦੇ ਨਾਲ ਸਾਨੂੰ ਸਰੀਰਕ ਤੌਰ 'ਤੇ ਤੰਦਰੁਸਤੀ ਮਿਲਦੀ ਹੈ ਅਤੇ ਆਪਾਂ ਖੇਡਾਂ ਨਾਲ ਆਪਣਾ ਮਾਤਾ ਪਿਤਾ ਦਾ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ, ਆਪਣੇ ਦੇਸ਼ ਦਾ, ਆਪਣੇ ਸੂਬੇ ਦਾ ਜਿਹੜਾ ਨਾਮ ਆ ਉਹ ਅੱਗੇ ਜਾ ਕੇ ਰੋਸ਼ਨ ਕਰਦੇ ਹਾਂ। ਠੀਕ ਆ? ਇਹ ਸਰਕਾਰ ਵੱਲੋਂ ਵਰਦੀਆਂ ਸਮੇਂ ਸਿਰ ਮਿਲਦੀਆਂ ਨੇ, ਕਿਤਾਬਾਂ, ਕਿਸੇ ਨੂੰ ਕੋਈ ਇਹ ਤਾਂ ਨਹੀਂ ਵੀ ਕਿਤਾਬ ਨਾ ਮਿਲੀ ਹੋਵੇ। ਠੀਕ ਹੈ? ਜਦੋਂ ਦਿਲ ਲਾ ਕੇ ਪੜ੍ਹਿਆ ਕਰੋ, ਠੀਕ ਹੈ ਬੇਟਾ? ਓਕੇ, ਥੈਂਕ ਯੂ.
ਤਾਂ ਪਿੱਛੇ ਨੂੰ ਆ ਜਾਓ।
ਕੋਈ ਨਾ ਕੋਈ ਨਾ, ਪਾਣੀ ਪਾਓ।
ਚਲੋ ਆਜੋ।
ਖੜੇ ਹੋ ਕੇ ਪਾਓ।